ਅਮ ਜੁੜੀ ਵਾਹਿਗੁਰੂ ਸਾਹਿਬ ਜੀਓ ਤਨਸਰੀ ਮਹਲਾ ਚੌਥਾ ਇਛਾ ਪੂਰਕ ਸਰਬ ਸੁਖ ਦਾਤਾ ਹਰਿ ਜਾ ਕੇ ਵਸ ਹੈ ਕਾਮ ਤੇ ਨਾ ਸੋ ਐਸਾ ਹਰਿ ਧਿਆਈਐ ਮੇਰੇ ਜੀ ਅੜੇ ਤਾਂ ਸਰਬ ਸੁਖ ਪਾਵੇ ਮੇਰੇ ਮਨਾਂ ਇਹ ਚੋ ਪੁਰਖ ਸਰਬ ਸੁਖ ਦਾਤਾ ਹਰ ਜਗ ਹੈ ਵਸ ਹੈ ਕਾ ਮਰਤੇ ਨਾ ਸੋਇ ਸਹਰਤੇ ਆਈਏ ਮੇਰੇ ਜੀੜੇ ਤਾਂ ਸਰਬ ਸੁਖ ਪਾਵੇ ਮੇਰੇ ਮਨ ਜਪ ਬੰਦ ਸਤ ਨਾਮ ਸਦਾ ਸਤ ਨਾਮ ਹਾਲੰਦ ਪਲਤ ਮੁਖਿ ਉਹ ਜਲ ਹੋਈ ਹੈ ਨਿਤ ਤੇ ਆਈਐ ਹਰ ਪ੍ਰਖ ਮਿਰੰਜਣਾ ਰਹਾ ਜੈ ਹਰ ਸਿਮਰਨ ਭਿਆ ਤੈ ਉਪਾਦ ਗਤ ਕੀਨੇ ਵਡ ਪਾ ਕੀ ਹਰ ਜਪਣਾ ਜਨ ਨਾਨਕ ਕੋ ਗੁਰੇ ਮਤ ਦਿਨੇ ਜਪ ਹਰ ਭਵ ਜਨ ਤਰ जय हर सिमरन पै आ तें उपाद गत गिने वड पागी हर जपना जन नानक गो गुर हिम्मत दिने जप हर भव जन तरना ਗੁਰਜੀ ਦਾ ਖਲਸਾ ਵਾਹੇ ਗੁਰਜੀ ਕੀ ਫਤਿਹ